ਇਹਦਾ ਟਰੈਕਟਰ ਆਪਣੇ ਕੋਲ ਜੋ ਵੀ ਸਮਾਂ ਤਾਂ ਇਹਦਾ ਪੂਰਾ ਹੋ ਗਿਆ, ਹੁਣ ਇਹ ਪਟਿਆਲੇ ਚੱਲਿਆ ਟਰੈਕਟਰ। ਤੇ ਬਾਈ ਇਹਨਾਂ ਨੂੰ ਵੀ ਵਾਧਾ ਕਰੇ ਜਿਨ੍ਹਾਂ ਨੇ ਸਾਤੇ ਲੱਤਾ ਬਾਈ, ਇਹਨਾਂ ਨੂੰ ਵੀ ਦੋ ਪੈਸੇ ਦੇ ਕੇ ਜਾਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿੰਨੇ ਵੀ ਵੀਰ ਆਪਣੇ ਨਾਲ YouTube channel ਤੇ ਜੁੜੇ ਹੋਏ ਆ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਸਾਰਿਆਂ ਵਾਸਤੇ ਨਵਾਂ ਸਾਲ ਬਾਈ ਖੁਸ਼ੀਆਂ ਲੈ ਕੇ ਆਵੇ ਜੀ। ਠੀਕ ਹੈ ਜੀ। ਤੇ ਅੱਜ ਵੀ ਬਾਈ ਧੁੰਦ ਪਈ ਹੋਈ ਹੈ ਤੇ ਹੁਣੀ ਧੁੰਦ ਉਤਰੀ ਆ ਥੋੜ੍ਹੀ ਜੀ। ਤੇ ਬਾਕੀ ਮਾਮਾ ਜੀ ਵੀ ਆਏ ਆ ਹਜੇ ਘਰ ਤੇ, ਬਾਕੀ ਅੱਜ ਤੁਹਾਨੂੰ ਮਿਲਾਉਂਦੇ ਆ ਮਾਮਾ ਜੀ ਦਾ ਵੀ ਵਧਾਈਆਂ ਲੈ ਲਈਏ। ਲੋ ਜੀ ਮਾਮਾ ਜੀ ਪਹੁੰਚ ਗਏ। ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਆ ਮੌਜਾਂ ਹੁੰਦੀਆਂ।
ਵਧਾਈਆਂ ਜੀ ਸਾਨੂੰ।
ਵਧਾਈਆਂ ਤੈਨੂੰ ਵੀ, ਚੈਨਲ ਦੇਖਣ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ,
ਵਾਹਿਗੁਰੂ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਰੇ ਮੇਰੇ ਵੀਰਾਂ ਭਾਈਆਂ ਨੂੰ।
ਠੀਕ ਹੈ ਜੀ।
ਹਾਂ
ਅੱਜ ਟਾਈਮ ਨਾਲ ਆ ਗਏ ਆਪਾਂ।
ਹਾਂ, ਹੁਣ ਠੀਕ ਆ, ਥੋੜਾ ਟਾਈਮ ਲਾਉਣਾ ਪਊਗਾ ਤਾਂ ਹੀ ਕੰਮ ਚੱਲੂ ਵਧੀਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਟਰੈਕਟਰ ਕੱਲ੍ਹ ਦਿੱਤੇ, ਕੱਲ੍ਹ ਨੂੰ ਦੇ ਦਾਂਗੇ, ਰੱਬ ਸੁੱਖ ਰੱਖੇ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ ਮਾਮਾ ਜੀ, ਓਕੇ ਜੀ।
ਹਾਂ, ਹੋਰ ਠੀਕ ਆ ਪੁੱਤ? ਠੀਕ ਹੈ ਸਰ। ਹਾਂਜੀ।
ਤੇ ਲੋ ਜੀ ਵੀਰੋ, ਵੀਡੀਓ ਪਾਈ ਸੀ ਆਪਾਂ Escort ਤਿੰਨ ਸੌ ਪੈਂਤੀ ਦੀ। ਠੀਕ ਹੈ ਜੀ। ਫੋਨ ਮੈਨੂੰ ਬਹੁਤ ਸਾਰੇ ਵੀਰਾਂ ਦੇ ਆਏ। ਠੀਕ ਹੈ ਜੀ, ਕਿਉਂਕਿ ਮੁੱਲ ਪਾਇਆ ਤਾਂ ਆਪਾਂ ਨੇ ਇਹਦਾ ਜਮਾ ਜਾਇਜ਼ ਦੇਣੇ ਵਾਲਾ ਸੱਠ ਹਜ਼ਾਰ ਦਾ। ਬਾਈ ਉਹੀ ਗੱਲ ਹੋ ਜਾਂਦੀ ਜਦੋਂ ਆਪਾਂ ਘੱਟ ਪੈਸੇ ਮੰਗ ਲੈਂਦੇ, ਫਿਰ ਲੋਕ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਜਾਂਦੇ ਆ। ਤੇ ਫਿਰ ਵੀਰ ਕਹਿੰਦੇ, ਕੋਈ ਵੀਰ ਕਹਿੰਦਾ ਚਾਲੀ ਲੈ ਲੈ, ਕੋਈ ਕਹਿੰਦਾ ਪੰਤਾਲੀ ਲੈ ਲੈ, ਕੋਈ ਕਹਿੰਦਾ ਪੰਜਾਹ ਲੈ ਲੈ। ਤੇ ਆਪਾਂ ਉੱਧਰ ਵੀ ਦੱਸਿਆ ਸੀ ਵੀ ਟਰੈਕਟਰ ਆਪਾਂ ਨੇ ਕਵਾੜ ਮੁੱਲ ਵਾਲੀ ਰੇਟ ਮੰਗਿਆ, ਪਰ ਆਪਾਂ ਚਾਹੁੰਦੇ ਤੇ ਵੀ ਕੋਈ ਟਰੈਕਟਰ ਇਹਨੂੰ ਵਰਤਣਾ ਲੈ ਜਾਵੇ, ਪਰ ਕਿਸੇ ਨੇ ਬਾਈ ਇਹਦੇ ਪੈਸੇ ਪੂਰੇ ਨਹੀਂ ਕਰੇ, ਕਿਉਂਕਿ ਇਹ ਟਰੈਕਟਰ ਸਕ੍ਰੈਪ ਦੇ ਵਿੱਚ ਇੰਨੇ ਦਾ ਵਿਕ ਜਾਂਦਾ ਹੁੰਦਾ। ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਚੱਲਿਆ ਸਾਡਾ ਜੀ ਹੁਣ ਪਟਿਆਲੇ, ਜਿੱਥੇ ਇਹਦਾ ਸਮਝ ਲਓ ਐਂਡਲਾ ਐਂਡਲਾ ਸਮਾਂ ਹੁੰਦਾ। ਮਾਡਲ ਦਾ ਇਹ ਪਚਾਸੀ ਛਿਆਸੀ ਆ। ਤੇ ਕੋਕਾ ਬਾਈ ਸਾਡਾ ਪਹੁੰਚਿਆ ਵਾ ਪਟਿਆਲੇ ਤੋਂ। ਅੱਗੇ ਵੀ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਬਾਈ ਨੂੰ। ਕੋਕੇ ਬਾਈ ਕਿਆ ਹਾਲ ਹੈ ਜੀ?
ਠੀਕ ਆ ਜੀ, ਓਕੇ ਜੀ, ਓਕੇ, ਐਨ ਓਕੇ,
ਠੀਕ ਹੈ ਜੀ, ਕਾਇਮ ਹੈ ਜੀ? ਠੀਕ ਹੈ। ਮਾੜੀ ਆਵਾਜ਼ ਥੋੜ੍ਹੀ ਘੱਟ ਨਿਕਲੀ, ਚਾਹ ਵੀ ਪਿਲਾਤੀ ਹੁਣ।
ਐਨ ਓਕੇ ਜੀ, ਓਕੇ।
ਓਕੇ ਹੈ ਕੰਮ?
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ, ਪਹੁੰਚ ਗਏ ਫਿਰ? ਠੀਕ ਹੈ। ਅਸੀਂ ਤਾਂ ਆਪਣੇ ਦਰਸ਼ਕਾਂ ਨੂੰ ਆਫਰ ਦਿੱਤੀ ਸੀ ਵੀ ਜੇ ਕਿਸੇ ਨੇ ਲੈਣਾ ਭਾਈ ਲੈ ਲਓ।
ਹੁਣ ਵੀ ਦੇ ਦੇਂਗੇ ਸੱਠ ਹਜ਼ਾਰ ਦਾ।
ਅੱਛਾ, ਨਹੀਂ ਸੱਠ ਦਾ ਹੀ ਤੁਸੀਂ ਲੱਤਾ।
ਹਾਂ, ਚੱਲ ਕੋਈ ਨਹੀਂ, ਜੇ ਤੇਰੇ ਬੰਦੇ ਆ।
ਅੱਛਾ,
ਹਾਂ, ਨਹੀਂ ਉਹਨੂੰ ਪਝੱਤਰ ਹਜ਼ਾਰ ਦਾ।
ਓਕੇ, ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਤੇਰਾ ਖਾਸ ਬੰਦਾ ਤਾਂ ਬਰਾਬਰ ਦੇ ਦੇਂਗੇ।
ਠੀਕ ਆ। ਉਹ ਤੁਹਾਨੂੰ ਪੰਜ ਸੌ ਪਝੱਤਰ ਵੀ ਦੇ ਦਿੱਤਾ ਆਪਾਂ ਨੇ।
ਠੀਕ ਆ ਜੀ, ਠੀਕ ਆ।
ਠੀਕ ਹੈ ਜੀ। ਤੇ ਉਹ ਵੀ ਆਪਾਂ ਨੇ ਉਹਦਾ ਵੈਸੇ ਆਪਾਂ ਵੇਚਣ ਨੂੰ ਲਿਆ ਸੀ ਟਰੈਕਟਰ, ਪਰ ਉਹਦਾ ਹੁਣ ਥੋੜ੍ਹਾ ਕੰਮ ਨਿਕਲਿਆ, ਆਪਾਂ ਨੂੰ ਪਤਾ ਨਹੀਂ ਤਾਂ ਚਲੋ।
ਹਾਂਜੀ, ਉਹ ਦੇਂਗੇ ਇੱਕ ਦਸ ਦਾ।
ਲੈ ਨਾ ਯਾਰ, ਸਾਤੇ ਤੁਸੀਂ ਜਮਾਂ ਹੀ ਸਸਤਾ ਲੱਤਾ ਯਾਰ।
ਹਾਂ, ਨਹੀਂ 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 ਨਹੀਂ।
ਬਾਈ ਤੁਸੀਂ ਵੀ ਇੱਕ ਦੱਸਦਾ, ਤੁਸੀਂ ਦੂਏ ਹਿਸਾਬ ਨਾਲ ਦੇਣਾ ਨਾ ਖੋਲ ਕੇ।
ਉਹ ਯਾਰ, ਕੋਈ ਕੰਪਲੀਟ ਵਾਲੀ ਦੇ ਦੇਂਗੇ, ਵੱਧ ਦੇ ਦੇਂਗੇ।
ਠੀਕ ਆ, ਠੀਕ ਆ, ਓਕੇ ਜੀ।
ਹਾਂਜੀ,
ਤੇ ਇਹ ਲਾ ਬਾਈ ਨੇ ਬਾਈ ਪਟਿਆਲੇ ਲੈ ਕੇ ਜਾਣੇ ਹੁੰਦੇ ਆ ਟਰੈਕਟਰ। ਬਾਈ ਕਿੰਨਾ ਟਾਈਮ ਲੱਗ ਜਾਂਦਾ ਪਟਿਆਲੇ ਜਾਣ ਨੂੰ?
ਸਾਢੇ ਚਾਰ ਘੰਟੇ
ਅੱਛਾ ਬਈ ਤੂੰ ਆਇਆ ਫਿਰ ਤੂੰ ਆਰਾਮ ਨਾਲ ਜਾਣਾ, ਕਾਹਲੀ ਨਹੀਂ ਕਰਦਾ ਹੈ ਨਾ?
ਕਾਹਲੀ ਨਹੀਂ ਕਰਦੇ। ਹੁਣ ਤਾਂ ਸਵਾ ਕਰਕੇ ਉੱਪਰ ਨੂੰ ਜਾਣਾ ਪੈਂਦਾ ਇੱਧਰ ਨੂੰ, ਚੁੰਨੀ ਨੂੰ, ਚੁੰਨੀ ਨੂੰ, ਬਡਾਲੀ, ਸਾਧੂਗੜ੍ਹ,
ਇੱਧਰ ਨੂੰ? ਅੱਛਾ ਚੁੰਨੀ ਨੂੰ, ਅੱਛਾ ਇੱਧਰ ਨੂੰ ਹੋ ਜਾਂਦੇ ਆ। ਠੀਕ ਆ, ਠੀਕ ਆ,
ਸਿੱਧਾ ਖਰੋੜੇ ਨੂੰ।
ਖਰੋੜੇ ਨੂੰ, ਠੀਕ ਆ ਠੀਕ ਆ। ਉਧਰ ਨੂੰ ਵੀ ਠੀਕ ਆ, ਉਧਰ ਨੂੰ ਵੀ ਠੀਕ ਆ। ਤੇ ਲੈ ਭਾਈ ਪਟਿਆਲੇ ਨੂੰ ਚੱਲਿਆ ਬਾਈ ਸਾਡਾ Escort ਤਿੰਨ ਸੌ ਪੈਂਤੀ, ਠੀਕ ਹੈ ਜੀ। ਤੇ ਚਲੋ ਬਾਕੀ ਠੀਕ ਹੈ ਜੀ। ਇੱਕ ਟਰੈਕਟਰ ਆਪਾਂ ਨੇ ਬਾਈ ਇਹਨਾਂ ਨੂੰ ਹੋਰ ਦਿੱਤਾ, ਉਹ ਕਹਿੰਦਾ ਬਾਈ ਅਗਲੇ ਗੇੜੇ ਲੈ ਕੇ ਜਾਊਂਗਾ। ਮੇਰੀ ਕੱਲ੍ਹ ਤੁਹਾਨੂੰ ਵੀਡੀਓ ਵੀ ਪਾਈ ਸੀ ਸ਼ਾਇਦ ਟਰੈਕਟਰ ਦੀ, ਘਰੇ ਖੜਾ ਸੀਗਾ ਟਰੈਕਟਰ ਪੰਜ ਸੌ ਪਝੱਤਰ। ਤੇ ਬਾਕੀ ਜਾਣੀ ਕਿ ਬਾਈ ਇਹਨਾਂ ਨੇ ਪਾਰਟ ਖੋਲ੍ਹ ਕੇ ਦੇਣੇ ਹੁੰਦੇ ਆ ਜੀ, ਠੀਕ ਹੈ ਜੀ। ਉੱਦਾਂ ਤਾਂ ਲੰਦੇ ਦਾ ਆਪਣੇ ਕੋਲੋਂ ਇਹ ਸਮਝ ਲਓ ਵੀ ਸਕ੍ਰੈਪ ਦੇ ਹਿਸਾਬ ਨਾਲ ਆ। ਇਹਨਾਂ ਨੇ ਜਿਵੇਂ ਕਿਸੇ ਨੂੰ ਅਲਟਰਨੇਟਰ ਹੋ ਗਿਆ, ਕਿਸੇ ਨੂੰ ਰੇਡੀਏਟਰ ਦੇ ਦਿੱਤਾ, ਕਿਸੇ ਨੂੰ ਟੈਂਕੀ ਦੇ ਦਿੱਤੀ, ਕਿਸੇ ਨੂੰ ਸ਼ੋਅ ਦੇ ਦਿੱਤੀ, ਕਿਸੇ ਨੂੰ ਰਿਮ ਦੇ ਦਿੱਤੇ, ਕਿਸੇ ਨੂੰ ਗਰਾਰੀਆਂ ਦੇ ਦਿੱਤੀਆਂ, ਠੀਕ ਹੈ, ਕਿਸੇ ਨੂੰ ਸਟੀਅਰਿੰਗ ਦੇ ਦਿੱਤਾ, ਕੱਲੀ ਕੱਲੀ ਚੀਜ਼ ਜਿਵੇਂ ਕਿਸੇ ਨੂੰ ਹੈ ਜੀ।
ਡਰਾਈਵਰ ਨਾ ਵੇਚ ਦਿਓ, ਉਹ ਡਰਾਈਵਰ ਨੂੰ ਨਾ ਵੇਚ ਦਿਓ,
ਨਾ ਨਾ ਡਰਾਈਵਰ ਨੂੰ ਨਹੀਂ ਵੇਚਦੇ ਹੈ ਬਾਈ।
ਕੁਛ ਨਹੀਂ ਪਤਾ।
ਤੇ ਬਾਈ ਇੱਕ ਗੱਲ ਹੈਗੀ ਆ, ਮੈਂ ਤਾਂ ਸਿੱਧੀ ਮੂੰਹ ਤੇ ਕਹੂੰਗਾ। ਹੁਣ ਅਸੀਂ ਇੱਕ ਦਿਨ ਸ਼ੋਅ ਲੈਣ ਗਏ ਪਟਿਆਲੇ ਤੋਂ ਹੀ, ਠੀਕ ਹੈ, ਸਾਨੂੰ ਸ਼ੋਅ ਦਸ ਹਜ਼ਾਰ ਦੀ ਮਿਲੀ, ਫੋਰਡ ਦੀ ਫੋਰਡ ਦੀ ਸ਼ੋਅ ਦਸ ਹਜ਼ਾਰ ਦੀ ਮਿਲੀ, ਨਾਲ ਅਸੀਂ ਪੁਰਾਣੀ ਸ਼ੋਅ ਵੀ ਦਿੱਤੀ।
ਇਸ ਤਰੀ ਦਿੰਦਾ ਬਾਈ ਤੇਰਾ ਸੁਆਹ ਵੀ ਵਿਕਦੀ ਆ, ਸਭ ਕੁਝ ਵਿਕਦਾ।
ਹਾਂ, ਨਾਲ ਫਿਰ ਅਸੀਂ ਕਿਹਾ ਯਾਰ, ਅਸੀਂ ਕਿਹਾ ਸਾਤੇ ਤਾਂ ਆਏ ਆ, ਕਹਿੰਦੇ ਬਾਈ ਨਹੀਂ ਆ ਬਸ ਇਹ 'ਚ ਬਚਦਾ ਕੁਛ ਨਹੀਂ, ਆਏ ਆਏ ਕਰਕੇ। ਚਲੋ ਹਰੇਕ ਬੰਦਾ ਬਾਈ ਹੋ ਗਿਆ ਬਾਈ, ਹਰੇਕ ਬੰਦਾ ਕਮਾਈ ਨੂੰ ਬੈਠਾ ਹਨਾ।
ਢਿੱਡ ਨੂੰ ਕਰਦਾ ਜੀ।
ਹਾਂ ਠੀਕ ਆ ਠੀਕ ਆ। ਲਓ ਬਾਈ ਇਹਦੀ ਥੋੜ੍ਹੀ ਜਿਹੀ ਬੈਟਰੀ, ਵੈਸੇ ਇਹਦੀ ਬੈਟਰੀ ਬਾਈ ਨਵੀਂ ਆ, ਨਾਲ ਪਤਾ ਨਹੀਂ ਕਿਆ ਹੋ ਗਿਆ, ਸੁੱਚ ਸੱਚ ਲੱਗੀ ਰਹਿ ਗਈ ਤੇ ਉਹਦੇ ਕਰਕੇ ਇਹਦੀ ਬੈਟਰੀ ਹੁਣ ਸਟਾਰਟ ਨਹੀਂ ਹੋਇਆ। ਇਹਨੂੰ ਮਾੜਾ ਜਿਹਾ ਧੱਕਾ ਮਰਾਉਣਾ, ਇਹਨੇ ਥੱਕ ਦੇਣੀ ਸਟਾਰਟ ਹੋ ਜਾਣਾ, ਠੀਕ ਆ। ਤੇ ਬਾਕੀ ਐਨ ਓਕੇ ਆ ਚਲਾਈ ਚਲੂਈ ਦਾ ਟਰੈਕਟਰ। ਤੇ ਬਾਕੀ ਹੁਣ ਤੁਹਾਨੂੰ ਇੱਕ ਵਾਰ ਸਟਾਰਟ ਕਰਕੇ ਦਿਖਾਉਂਦੇ ਆ ਟਰੈਕਟਰ। ਤੇ ਬਾਈ Escort ਦੀ ਆਵਾਜ਼ ਚੈੱਕ ਕਰੋ, ਜਮਾਂ ਹੀ ਸਾਇਲੈਂਟ ਆਵਾਜ਼ ਆ ਦੇਖੋ। ਉਹ ਬਾਈ ਕਾਲਾ ਕਾਹਨੂੰ, ਰੁਕ ਜਾ ਯਾਰ ਇੱਕ ਮਿੰਟ।
ਲਓ ਜੀ ਲਓ,
ਦੇਖੋ ਬਾਈ ਪ੍ਰੈਸ਼ਰ ਪ੍ਰੂਸ਼ਰ ਟਰੈਕਟਰ ਦਾ ਐਨ ਸਿਰੇ ਜਾਂਦਾ, A to Z ਸਾਰਾ ਕੁਝ ਓਕੇ ਆ।
ਮੀਟਰ ਵੀ ਨਵੇਂ ਆ, ਮੀਟਰ ਵੀ ਨਵੇਂ।
ਹੈਂ ਮੀਟਰ ਨਵੇਂ ਬਾਈ, ਜਮਾਂ ਨਵੇਂ ਮੀਟਰ, ਠੀਕ ਹੈ ਜੀ। ਤੇ ਲੋ ਬਾਈ ਇਹਦਾ ਟਰੈਕਟਰ ਦਾ ਆਪਣੇ ਕੋਲ ਜੋ ਵੀ ਸਮਾਂ ਤਾਂ ਇਹਦਾ ਪੂਰਾ ਹੋ ਗਿਆ, ਹੁਣ ਇਹ ਪਟਿਆਲੇ ਚੱਲਿਆ ਟਰੈਕਟਰ। ਤੇ ਬਾਈ ਇਹਨਾਂ ਨੂੰ ਵੀ ਵਾਧਾ ਕਰੇ ਜਿਨ੍ਹਾਂ ਨੇ ਸਾਤੇ ਲੱਤਾ ਬਾਈ, ਇਹਨਾਂ ਨੂੰ ਵੀ ਦੋ ਪੈਸੇ ਦੇ ਕੇ ਜਾਵੇ, ਠੀਕ ਆ। ਲੋ ਜੀ, ਤੇ ਲੋ ਜੀ ਵੀਰੋ ਰਾਤ ਦਾ ਨਜ਼ਾਰਾ ਦੇਖੋ ਖੇਤਾਂ ਦਾ, ਕਿੰਨਾ ਸ਼ਾਂਤਮਈ ਮਾਹੌਲ ਹੈ। ਧੁੰਦ ਫੇਰ ਪੈ ਗਈ ਅੱਜ, ਠੀਕ ਹੈ ਜੀ। ਤੇ ਅੱਜ ਜਿਹੜਾ ਮੀਂਹ ਪਿਆ ਬਾਈ, ਮੀਂਹ ਕਰਕੇ ਜਿਵੇਂ ਸਰੋਂ ਹੋ ਗਈਆਂ, ਜਿਹੜੀਆਂ ਸਰੋਂ ਪਾਣੀ ਮੰਗਦੀਆਂ ਹੁੰਦੀਆਂ, ਜੇ ਆਪਾਂ ਸਰੋਂ ਨੂੰ ਪਾਣੀ ਲਾ ਦਿੰਦੇ ਬਾਈ ਫਿਰ ਔਖਾ ਹੋ ਜਾਂਦਾ, ਕਿਉਂਕਿ ਸਾਡੀ ਜ਼ਮੀਨ ਬਹੁਤ ਜ਼ਿਆਦਾ ਡਾਕਰ ਹੈ। ਇਹ ਜੀ ਉਰੇ ਆ ਜਾ। ਤੇ ਜ਼ਮੀਨ ਡਾਕਰ ਹੋਣ ਕਰਕੇ ਸਰੋਂ ਬਾਈ ਪੀਲੀਆਂ ਪੈ ਜਾਂਦੀਆਂ। ਸਰੋਂ ਦੇ ਵਾਸਤੇ ਤਾਂ ਸਮਝ ਲਓ ਵੀ ਰੇਹ ਦਾ ਕੰਮ ਕਰਿਆ ਇਸ ਮੀਂਹ ਨੇ, ਠੀਕ ਹੈ ਜੀ। ਬਾਕੀ ਚਲੋ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਤੇ ਕਣਕਾਂ ਬਾਈ ਠੀਕ ਹੈ, ਜਿਨ੍ਹਾਂ ਨੂੰ ਭਾਰੀ ਪਾਣੀ ਲੱਗ ਗਿਆ ਕਣਕਾਂ ਨੂੰ, ਉਹ ਕਣਕਾਂ ਥੋੜ੍ਹੀਆਂ ਥੋੜ੍ਹੀਆਂ ਸਾਡੇ ਇੱਧਰ ਜਿਹੜੀ ਡਾਕਰ ਜ਼ਮੀਨ ਆ ਥੋੜ੍ਹੀ ਥੋੜ੍ਹੀਆਂ ਪੀਲੀਆਂ ਪੀਲੀਆਂ ਜਿਹੀਆਂ ਪੈ ਗਈਆਂ ਕਣਕਾਂ, ਠੀਕ ਹੈ ਜੀ। ਤੇ ਬਾਕੀ ਇਸ ਵਾਰ ਬਾਈ ਗੰਨੇ ਦੀ ਲੇਬਰ ਦੀ ਬਹੁਤ ਜ਼ਿਆਦਾ ਸ਼ੋਰਟੇਜ ਹੈ। ਮੇਰੀਆਂ ਦੋ ਪਰਚੀਆਂ ਆਈਆਂ ਹੋਈਆਂ, ਲੇਬਰ ਨਹੀਂ ਮਿਲ ਰਹੀ ਗੰਨੇ ਦੀ। ਜਿਹੜੇ ਵੀਰਾਂ ਨੇ ਜ਼ਿਆਦਾ ਗੰਨਾ ਲਾਇਆ ਹੋਇਆ ਉਹਨਾਂ ਕੋਲੇ ਲੇਬਰ ਫਸੀ ਹੋਈ ਆ, ਲੇਬਰ ਇਸ ਵਾਰ ਘੱਟ ਆਈ ਹੈ ਸਾਡੇ। ਬਾਕੀ ਹੋਰ ਵੀ ਦੱਸਿਓ ਜਿਹੜੇ ਵੀਰ ਜ਼ਿਮੀਂਦਾਰ ਭਰਾ ਜੁੜੇ ਹੋਏ ਆ ਵੀ ਲੇਬਰ ਦੀ ਪ੍ਰੋਬਲਮ ਤੁਹਾਡੇ ਵੀ ਹੈ ਕਿ ਇਕੱਲੀ ਸਾਡੀ ਲੇਬਰ ਘੱਟ ਆਈ ਹੈ ਇਸ ਵਾਰ।
ਤੇ ਲੇਬਰ ਦਾ ਰੇਟ ਵੀ ਬਾਈ ਵਧੀਆ ਚੱਕਤਾ ਐਤਕੀ ਲੋਕਾਂ ਨੇ। ਪਿਛਲੇ ਸਾਲ ਸੱਠ ਪੈਂਹਠ ਰੁਪਏ ਦਾ, ਐਤਕੀ ਸੱਤਰ ਅੱਸੀ ਤੱਕ ਰੇਟ ਗਿਆ ਹੋਇਆ। ਉਹ ਵੀ ਨਹੀਂ ਮਿਲ ਰਿਹਾ, ਉਹ ਵੀ ਜ਼ਿਮੀਂਦਾਰ ਮਿੰਨਤਾਂ ਕਰਦੇ ਆ। ਠੀਕ ਹੈ ਜੀ। ਤੇ ਇਹ ਵੀ ਬਾਈ ਆਪਣੇ ਹੱਥ 'ਚ ਹੁੰਦਾ, ਇਹ ਕੋਈ ਨਾ ਕੋਈ ਸਿਸਟਮ ਆਪਾਂ ਨੂੰ ਬਣਾਉਣਾ ਚਾਹੀਦਾ, ਕਿਉਂਕਿ ਹੁਣ ਔਖਾ ਹੋ ਜਾਂਦਾ ਤੇ ਹੁਣ ਗੰਨਾ ਉਹ ਹਿਸਾਬ ਨਾਲ ਹੀ ਜਾਂਦਾ, ਫਿਰ ਗਾਹਾਂ ਜਾ ਕੇ ਔਖਾ ਹੋ ਜਾਂਦਾ ਗਰਮੀ ਵਿੱਚ। ਠੀਕ ਹੈ ਜੀ। ਕੁਛ ਬਾਈ ਥੋੜ੍ਹਾ ਸਮਾਂ ਨਹੀਂ ਮਿਲਦਾ ਹੈਗਾ, ਸਵੇਰੇ ਲੰਘ ਜੀਦਾ, ਸ਼ਾਮ ਨੂੰ ਆਈਦਾ ਘਰਾਂ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ। ਤੇ ਬਾਕੀ ਠੀਕ ਹੈ ਜੀ, ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਾਈ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਦੇ ਵਿੱਚ ਰੱਖੇ ਜੀ। ਤੇ ਬਾਕੀ ਹੋਰ ਵੀ ਕਿਸੇ ਵੀ ਮੇਰੇ ਵੀਰ ਭਰਾ ਨੇ ਬਾਈ ਕੋਈ ਵੀ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਬਹੁਤ ਸਾਰੇ ਵੀਰ ਮੈਨੂੰ ਫੋਟੋਆਂ ਵੀਡੀਓ ਪਾਉਂਦੇ ਰਹਿੰਦੇ ਆ। ਬਹੁਤ ਸਾਰੇ ਵੀਰ ਆਪਣੇ ਨਾਲ ਇਦਾਂ ਦੇ ਜੁੜੇ ਹੋਏ ਆ ਜਿਨ੍ਹਾਂ ਨੂੰ ਸਿਰਫ ਸ਼ੌਂਕ ਆ ਬਾਈ ਟਰੈਕਟਰਾਂ ਦਾ। ਠੀਕ ਹੈ ਜੀ। ਤੇ ਉਹਨਾਂ ਨੇ ਲੈਣਾ ਹੁੰਦਾ ਨਹੀਂ, ਬਸ ਸ਼ੌਂਕ ਨਾਲ ਆਪਣੀ ਵੀਡੀਓ ਦੇਖਦੇ ਆ ਤੇ ਕਹਿੰਦੇ ਵਧੀਆ ਲੱਗਦੀਆਂ। ਉਹਨਾਂ ਵੀਰਾਂ ਦਾ, ਖਾਸ ਕਰਕੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਦਿਲੋਂ, ਬਹੁਤ ਤੁਸੀਂ ਪਿਆਰ ਦਿੱਤਾ ਆਪਣੇ YouTube channel ਨੂੰ, ਇੰਸਟਾ ਇੰਸਟਾਗ੍ਰਾਮ ਪੇਜ ਨੂੰ ਤੇ Facebook page ਨੂੰ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ।